ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਜਿਹੜੀ ਪ੍ਰੈਸ ਕਾਨਫਰੰਸ ਸਾਥੀਓ, ਇੱਕ ਸੰਗਰੂਰ ਜ਼ਿਲ੍ਹੇ ਦਾ ਜ਼ਮੀਨੀ ਮਸਲਾ ਜਿਹੜਾ ਇੱਕ ਸਾਲ ਤੋਂ ਲਟਕ ਰਿਹਾ ਹੈ, ਪਿੰਡ ਜਹਾਂਗੀਰ ਦਾ ਮਸਲਾ ਹੈ। ਉੱਥੋਂ ਦਾ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਨੰਬਰਦਾਰ ਵੀ ਹੈ, ਉਹਨੇ ਇੱਕ ਪਰਿਵਾਰ ਦੀ ਜ਼ਮੀਨ ਨੱਪੀ ਹੋਈ ਹੈ, ਜਿਹਦਾ ਕਿ ਕੋਰਟ ਦੇ ਵਿੱਚ ਵੀ ਉਹ ਪ੍ਰਕਾਰ ਸਰਕਾਰ ਉਹ ਫੈਸਲਾ ਪਰਿਵਾਰ ਦੇ ਪੱਖ 'ਚ ਹੋਇਆ ਹੋਇਆ ਹੈ। ਪਰ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਹੈ, ਬਹੁਤ ਵਾਰ ਗੱਲਬਾਤ 'ਚ ਉਹਨਾਂ ਨਾਲ ਬੈਠੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਫ਼ ਤੌਰ ਤੇ ਮੰਨਦਾ ਵੀ ਹਾਂ ਉਹ ਠੀਕ ਹੈ, ਉਹ ਪਰਿਵਾਰ ਠੀਕ ਹੈ, ਤੇ ਇਹ ਸਾਬਕਾ ਸਰਪੰਚ ਗੁਰਚਰਨ ਸਿੰਘ ਆ ਜਿਹੜਾ, ਉਹ ਪਰਿਵਾਰ ਨਾਲ ਧੱਕਾ ਕਰਦਾ, ਕਿਉਂਕਿ ਉਹ ਪਰਿਵਾਰ ਦੇ ਵਿੱਚ ਜਿਹੜਾ ਮੁਖੀ ਸੀ ਉਹਦਾ ਨਾਮ ਵੀ ਗੁਰਚਰਨ ਸਿੰਘ ਸੀ, ਉਹਦੀ ਮੌਤ ਹੋ ਚੁੱਕੀ ਹੈ। ਉਹਦੀ ਹੁਣ ਜਿਹੜੀ ਉਹਦੀ ਪਰਿਵਾਰ ਦੇ ਕੇਸ ਦੀ ਪੈਰਵੀ ਹੈ, ਉਹਦੀ ਲੜਕੀ ਕਰ ਰਹੀ ਹੈ ਜਿਹਦਾ ਨਾਂ ਕਿਰਨ ਹੈ। ਉਹ ਸਾਰਾ ਮਸਲਾ ਪ੍ਰਸ਼ਾਸਨ ਦੇ ਨਾਲ ਕਈ ਵਾਰ ਮੇਜ਼ ਤੇ ਬਹਿ ਗਏ, ਪਰ ਉਹ ਪ੍ਰਸ਼ਾਸਨ ਮੰਨ ਕੇ ਵੀ, ਡੀਸੀ ਤੇ ਐਸਐਸਪੀ ਸੰਗਰੂਰ ਮੰਨ ਕੇ ਵੀ ਉਹਨੂੰ ਹੁਣ ਤੱਕ ਯਾਨੀ ਇੰਪਲੀਮੈਂਟ ਨਹੀਂ ਕਰ ਸਕੇ। ਇਹ ਤੋਂ ਬਾਅਦ ਹੁਣ ਇਲੈਕਸ਼ਨ ਦਾ ਟਾਈਮ ਆ ਗਿਆ। ਹੁਣ ਇਹ ਇਲੈਕਸ਼ਨ ਦਾ ਉਸ ਹਲਕੇ ਦਾ, ਇਸ ਸੰਗਰੂਰ ਹਲਕੇ ਦਾ ਇੰਚਾਰਜ ਹੈ ਜਿਹੜਾ ਇਲੈਕਸ਼ਨ ਲੜ ਰਿਹਾ, ਉਹ ਆਪ ਦਾ ਉਮੀਦਵਾਰ ਹੈ ਜਿਹੜਾ ਮੀਤ ਹੇਅਰ, ਜਿਹੜਾ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਆ। ਅਸੀਂ ਉਹਨਾਂ ਨੂੰ ਵੀ ਮਿਲੇ, ਉਹਨਾਂ ਦੇ ਬਾਹਰ 'ਚ ਬੈਠੇ ਵੀ ਧਰਨਾ ਲਾਇਆ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮਸਲੇ ਨੂੰ ਲਿਆ ਵੀ ਇਹ ਤਾਂ ਪੰਦਰਾਂ ਦਿਨਾਂ ਦੇ ਵਿੱਚ ਮਸਲਾ ਮੈਂ ਹੱਲ ਕਰ ਦੂੰਗਾ। ਦਸ ਦਿਨ ਮੰਗੇ ਸੀ, ਅਸੀਂ ਉਹਨੂੰ ਪੰਦਰਾਂ ਦਿਨ ਦੇ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਛੋਟਾ ਮਸਲਾ ਹੈ ਤੇ ਅਸੀਂ ਇਸ ਨੂੰ ਹੱਲ ਕਰ ਦਾਂਗੇ ਜੀ। ਉਹਨੇ ਮੇਰੇ ਖਿਆਲ 'ਚ ਦਸ ਦਿਨ ਮੰਗੇ, ਅਸੀਂ ਉਹਨਾਂ ਨੂੰ ਪੰਦਰਾਂ ਦਿਨ ਦਿੱਤੇ, ਯਾਨੀ ਉਹ ਪੰਦਰਾਂ ਦਿਨ ਪੂਰੇ ਹੋਇਆਂ ਨੂੰ ਦੋ ਤਿੰਨ ਦਿਨ ਉੱਤੇ ਟੱਪ ਗਏ, ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮਨੋਰਥ ਇਹੀ ਹੈ ਵੀ ਉਹ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ। ਅਸੀਂ ਉਹਨਾਂ ਨੂੰ ਦਿਨ ਜਿੰਨੇ ਮੰਗੇ ਦਿੱਤੇ, ਦੁਬਾਰੇ ਸਾਡੀ ਟੀਮ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਉਹ ਮਤਲਬ ਜਿਵੇਂ ਜੀ ਸਿਆਸੀ ਲੋਕ ਕਰਦੇ ਨੇ ਉਸੇ ਤਰ੍ਹਾਂ ਉਹਨੇ ਟਾਲ ਮਟੋਲ ਵਾਲੀ ਨੀਤੀ, ਯਾਨੀ ਇੱਥੋਂ ਤੱਕ ਵੀ ਇੱਕ ਬਹੁਤ ਛੋਟਾ ਕੰਮ ਕਿ ਦਫਾ ਪੰਤਾਲੀ ਲੱਗੂ ਹੋਣ ਤੋਂ ਬਾਅਦ ਵੀ ਟਰਾਂਸਫਾਰਮਰ ਲਾਹ ਕੇ ਲੈ ਗਿਆ ਉਹ ਗੁਰਚਰਨ ਸਿੰਘ ਤੇ ਉਹਦੇ ਬੰਦੇ, ਉਹ ਟਰਾਂਸਫਾਰਮਰ ਵੀ ਮੁੜ ਕੇ ਅਜੇ ਤੱਕ ਨਹੀਂ ਲੱਗਿਆ, ਜਿਹੜੀ ਕਿ ਬਹੁਤ ਛੋਟੀ ਗੱਲ ਹੈ, ਜਿਹੜੀ ਐਕਸ਼ਨ ਦੇ ਧਰਨਾ ਲਾਏ ਤੋਂ ਅਸੀਂ ਦਵਾ ਲੈਣੇ ਹੁੰਦੇ ਹਾਂ, ਸਾਡੇ ਵਾਸਤੇ ਵੀ ਕੋਈ ਐਡੀ ਗੱਲ ਨਹੀਂ ਸੀ। ਪਰ ਉਹਨਾਂ ਦੇ ਵਚਨ ਜਿਹੜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਅਜੇ ਤੱਕ ਪੂਰਾ ਨਹੀਂ ਕੀਤਾ। ਇਸ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ ਵੀ ਪ੍ਰੈਸ ਕਾਨਫਰੰਸ ਕਰਕੇ ਆਪਾਂ ਪ੍ਰੋਗਰਾਮ ਦਿਓ। ਅਸੀਂ ਜਿਹੜੀ ਪੰਜ ਮਈ ਹੈ ਆਉਣ ਵਾਲੀ, ਯਾਨੀ ਹੁਣ ਮਈ ਪੰਜ ਨੂੰ ਫੇਰ ਲਗਾਤਾਰ ਉਹ ਮੀਤ ਹੇਅਰ ਦੀ ਕੋਠੀ ਦੇ ਮੂਹਰੇ ਦਾ ਧਰਨਾ ਲਗਾਤਾਰ ਪੱਕਾ ਮੋਰਚਾ ਵੀ ਲਾਵਾਂਗੇ, ਤੇ ਜਿੱਥੇ ਜਿੱਥੇ ਜਾਊਗਾ ਮੀਤ ਹੇਅਰ ਉੱਥੇ ਪਿੰਡਾਂ ਦੇ ਵਿੱਚ ਅਸੀਂ ਉਹਦਾ ਵਿਰੋਧ ਪ੍ਰਦਰਸ਼ਨ ਵੀ ਕਰਾਂਗੇ, ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਉਹਨੇ, ਜਿਹਨੇ ਹੁਣ ਐਡੀ ਵੱਡੀ ਵਾਅਦਾ ਖਿਲਾਫੀ ਕਰਕੇ ਜਥੇਬੰਦੀ ਦੇ ਨਾਲ ਇੱਕ ਵਾਅਦਾ ਖਿਲਾਫੀ ਕਰਕੇ ਤੇ ਫਿਰ ਜਦੋਂ ਹੋਣੀ ਉਹ ਵਾਅਦੇ ਤੋਂ ਮੁੱਕ ਰਿਹਾ, ਉਹ ਇਲੈਕਸ਼ਨ ਜਿੱਤਣ ਤੋਂ ਬਾਅਦ ਫਿਰ ਪਹਿਲੇ ਵਾਅਦਿਆਂ ਦਾ ਕੀ ਬਣੂਗਾ ਤੇ ਗਾਹਾਂ ਉਹ ਕੀ ਕਰੂਗਾ? ਇਸ ਕਰਕੇ ਅਸੀਂ ਅੱਜ ਤੁਹਾਡੇ ਜਰੀਏ ਪ੍ਰੈਸ ਕਾਨਫਰੰਸ ਅਸੀਂ ਬਰਨਾਲੇ 'ਚ ਕਰ ਰਹੇ ਹਾਂ ਤੇ ਤੁਹਾਡੇ ਜਰੀਏ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਆਪ ਸਰਕਾਰ ਨੂੰ ਕਿ ਇਹ ਮਸਲਾ ਨਾ ਤਾਂ ਇਹ 'ਚ ਕੋਈ ਚੋਣ ਜਾਬਤੇ ਦਾ ਕੋਈ ਉਲੰਘਣ ਵਾਲੀ ਗੱਲ ਬਣਦੀ ਹੈ, ਕਿਉਂਕਿ ਆਲਰੇਡੀ ਅਦਾਲਤ ਕੋਰਟਾਂ ਦੇ ਫੈਸਲੇ ਨੂੰ ਇੰਪਲੀਮੈਂਟ ਹੀ ਕਰਨਾ, ਇਹ ਕੋਈ ਚੋਣ ਚੋਣ ਜਾਬਤੇ ਦੀ ਕੋਈ ਗੱਲ ਨਹੀਂ ਬਣਦੀ, ਕੋਈ ਇਹ 'ਚ ਇਕਨੋਮੀ ਦਾ ਵੀ ਕੋਈ ਸੰਬੰਧ ਨਹੀਂ ਹੈ। ਇੱਕ ਮਾਲਕ ਦੀ ਮਾਲਕੀ ਦਾ ਫੈਸਲਾ ਤੁਸੀਂ ਉਹਦੇ ਹੱਕ ਦੇ ਇੰਤਕਾਲ ਕਰਨਾ, ਤੁਸੀਂ ਉਹ ਕਾਗਜ਼ ਕਿਉਂ, ਕਿਹੜੀ ਅਪਰੋਚ ਨਾਲ ਉਹਨੇ ਰੁਕਵਾਏ ਹੋਏ ਨੇ, ਉਹ ਫੈਸਲਾ ਇੰਨਾ ਲੰਮਾ ਲਟਕਾਇਆ ਹੋਇਆ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਟਾਲ ਮਟੋਲ ਕੀਤੀ ਜਾ ਰਹੀ ਹੈ। ਉਹ ਸਾਬਕਾ ਸਰਪੰਚ ਗੁਰਚਰਨ ਸਿੰਘ ਦੀ ਕੋਈ ਅਪਰੋਚ ਹੋਣੀ ਹੈ ਜਾਂ ਉਹਦੀ ਸਿਆਸੀ ਪਾਰਟੀਆਂ ਦੇ ਸਿਆਸੀ ਨੁਮਾਇੰਦਿਆਂ ਨਾਲ ਕੋਈ ਸਾਂਝ ਗਾਂਢ ਹੈ, ਜਿਹਦੇ ਕਰਕੇ ਉਹ ਪਰਿਵਾਰ ਨੂੰ ਲਟਕਾ ਰਿਹਾ ਹੈ ਤੇ ਉਹਨਾਂ ਦਾ ਨੁਕਸਾਨ ਕਰ ਰਿਹਾ ਹੈ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਾਂਗੇ।
ਕਿਹੜੇ ਪਿੰਡ ਦਾ ਮਸਲਾ ਹੈਗਾ ਜੀ ਇਹ?
ਜਹਾਂਗੀਰ ਹੈ ਜੀ, ਜਹਾਂਗੀਰ ਪਿੰਡ ਧੂਰੀ ਬਲਾਕ ਦੇ ਵਿੱਚ ਪੈਂਦਾ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜਹਾਂਗੀਰ।
ਸੰਗਰੂਰ ਜ਼ਿਲ੍ਹੇ ਦਾ।
ਮੁੱਖ ਮੰਤਰੀ ਦੇ ਹਲਕੇ ਦਾ ਪਿੰਡ ਹੈ।
ਹਾਂਜੀ, ਥੋੜਾ ਥੋੜਾ ਇਹਨੂੰ ਜੇ ਹੋਰ ਵੱਧ ਸਪਸ਼ਟ ਕਰਨਾ ਹੋਵੇ,
ਹਾਂ ਜੀ, ਮੁੱਖ ਇਹਨਾਂ ਦੇ ਵਿੱਚ।
ਇੱਕ ਮਿੰਟ, ਮੈਂ ਇੱਕ ਸਵਾਲ ਕਰਨਾ ਚਾਹਾਂਗਾ। ਤੁਸੀਂ ਜਦੋਂ ਮੰਤਰੀ ਦੀ ਜਦੋਂ ਕੋਠੀ ਤੁਸੀਂ ਘੇਰੀ ਸੀ, ਉਦੋਂ ਤੁਸੀਂ
ਸਵਾਲ ਬਾਅਦ ਚ ਕਰ ਲਿਓ ਤੁਸੀਂ ਮਾੜਾ ਜਿਹਾ, ਮਾੜਾ ਇਹ ਸਵਾਲ ਬਾਅਦ ਚ ਕਰ ਲਓ ਜੀ, ਮੈਂ ਥੋੜੀ ਜਿਹੀ ਕੁਛ ਹੋਰ ਵਾਧਾ ਕਰਨਾ। ਯਾਨੀ ਇਹਦੇ ਬਾਵਜੂਦ ਉਧਰ ਕੋਈ ਕਾਰਵਾਈ ਨਹੀਂ ਹੋ ਰਹੀ। ਯਾਨੀ ਇੰਨਾ ਨੰਗਾ ਚਿੱਟਾ ਹੈ। ਜਿਹੜੀ ਸਰਕਾਰ ਇਹ ਕਹਿੰਦੀ ਸੀ ਅਸੀਂ ਤਾਂ ਹਾਂ ਹੀ ਆਮ ਲੋਕਾਂ ਦੀ ਤੇ ਅਸੀਂ ਲੋਕਾਂ ਨੂੰ ਸਾਨੂੰ ਇਨਸਾਫ ਦੇਵਾਂਗੇ, ਇੱਥੇ ਬਦਲਾਅ ਲਿਆ ਦਿਆਂਗੇ।
ਰਕਬਾ ਕਿੰਨਾ ਕੁ ਹੈ ਕਮੇਟੀ?
ਰਕਬਾ ਸੋਲਾਂ ਕਨਾਲ ਹੈ, ਇਹਦੇ ਨਾਲ ਹੀ ਹੈ ਸੋਲਾਂ ਵਿੱਘੇ ਹੈ।
ਸੋਲਾਂ ਵਿੱਘੇ, ਸੋਲਾਂ ਵਿੱਘੇ,
ਇਹਦੇ ਨਾਲ ਹੀ ਉਹ ਬਾਕੀ ਦਾ ਕਿੰਨਾ ਉਹ ਕਿੱਲੇ ਦੇ ਲਗਭਗ ਪਤਾ ਨਹੀਂ ਜ਼ਿਆਦਾ ਉੱਥੋਂ ਥਾਂ ਨੌ ਕਨਾਲਾਂ ਥਾਂ ਹੋਇਆ,
ਨੌ ਵਿੱਘੇ।
ਨੌ ਵਿੱਘੇ।
ਨੌ ਵਿੱਘੇ, ਨੌ ਵਿੱਘੇ ਥਾਂ ਹੋ ਰਿਹਾ। ਉਹ ਉਹਦੇ ਚਾਚੇ ਦਾ ਹੈ। ਚਾਚੇ ਦੇ ਨੇ ਮਤਲਬ ਇਹਨੂੰ ਦਿੱਤਾ ਹੋਇਆ ਮੁਖਤਿਆਰਨਾਮਾ। ਅਸੀਂ ਕਿਹਾ ਵੀ ਜਾਂ ਤਾਂ ਤੁਸੀਂ ਮੁਖਤਿਆਰਨਾਮਾ ਜਾਲੀ ਕਰ ਦਿਓ, ਜੇ ਤੁਸੀਂ ਮੁਖਤਿਆਰਨਾਮੇ ਨੂੰ ਠੀਕ ਮੰਨਦੇ ਹੋ ਤੁਸੀਂ ਉਸ ਵਾਹਣ 'ਚ ਵੀ ਵੜਨ ਨਹੀਂ ਦੇ ਰਹੇ।
ਇਹ ਸੋਲਾਂ ਤੋਂ ਅੱਡ ਹੈ ਨੌ?
ਹੂੰ
ਇਹ ਉਹ ਅੱਡਾ
ਯਾਨੀ ਉਹ ਨੌ ਦੇ ਵਿੱਚ ਵੀ ਨਹੀਂ
ਇਹ ਵੱਖਰਾ ਹੈ।
ਉਹ ਉਹਦੇ ਵੀ ਨਹੀਂ ਵੜਨ ਦੇ ਰਹੇ,
ਵੜਨ ਦੇ ਰਹੇ ਵੀ ਜਿਹੜਾ ਝਗੜੇ ਵਾਲਾ ਹੈ ਨਹੀਂ।
ਕੋਈ ਝਗੜਾ ਹੀ ਨਹੀਂ ਉਹਦਾ।
ਨਹੀਂ ਝਗੜਾ ਤੇ ਕੋਈ ਝਗੜਾ
ਅਸੀਂ ਕਿਹਾ ਝਗੜਾ ਤਾਂ ਤਾਂ ਹੀ ਬਣਦਾ ਨਾ ਵੀ ਜਾਂ ਤੁਸੀਂ ਇਹਦੀ ਪੜਤਾਲ ਕਰ ਲਓ।
ਉਹਦੇ 'ਚ ਹੁਣ ਉਹਦੇ 'ਚ ਕਬਜ਼ਾ ਕਿਹਦਾ ਹੁਣ ਨੌ ਵਿੱਘਿਆਂ 'ਚ?
ਉਹ
ਹੁਣ ਤਾਂ ਕਿਸੇ ਦਾ ਨਹੀਂ ਕਬਜ਼ਾ, ਦੋ- ਦੋਨੇ ਵਿਹਲੇ ਪਿਆ, ਪੰਤਾਲੀ ਤੇ ਗੱਲੇ ਤੇ ਲੱਗੀ, ਉਹਤੇ ਕੋਈ ਪੰਤਾਲੀ ਨਹੀਂ ਲੱਗੀ, ਉਹ
ਉੱਤੇ ਵੀ ਪੰਤਾਲੀ ਲੱਗੀ ਹੈ।
ਮੁਖਤਿਆਰ ਮੁਖਤਿਆਰੇ ਖਾਸ ਹੈ ਉਹਦਾ ਪੰਜਾਬ ਨੌ ਵਿੱਘਿਆਂ ਦਾ।
ਵਿਹਲਾ ਪਿਆ।
ਮੁਖਤਿਆਰ ਖਾਸ ਹੈ। ਮੁਖਤਿਆਰ ਆਮ, ਮੁਖਤਿਆਰ ਆਮ।
ਮੁਖਤਿਆਰ ਆਮ।
ਮੁਖਤਿਆਰੇ ਆਮ ਉਹਨੂੰ ਦਿੱਤਾ ਹੋਇਆ ਹੈ। ਹੁਣ ਜੇ ਇੱਦਾਂ ਇੰਨਾ ਨੰਗੇ ਚਿੱਟੇ ਕਾਗਜ਼ੀ ਸਾਰਾ ਕੁਛ ਹੋਣ ਦੇ ਬਾਵਜੂਦ ਇਹ ਜਾਂ ਤਾਂ ਤੁਸੀਂ ਉਹਦਾ ਰੱਦ ਕਰ ਦਿਓ ਜਿਹੜਾ ਉਹਨੂੰ ਮੁਖਤਿਆਰਨਾਮਾ ਦਿੱਤਾ ਵੀ ਕੋਈ ਜਾਲੀ ਬਣਾਇਆ। ਜੇ ਤੁਸੀਂ ਮੁਖਤਿਆਰਨਾਮੇ ਨੂੰ ਸਹੀ ਮੰਨਦੇ ਹੋ ਫਿਰ ਤੁਸੀਂ ਉਹਦੇ 'ਤੇ ਵੀ ਤੁਹਾਡੀ ਇੱਕ ਹਿਸਾਬ ਨਾਲ ਰੋਕ ਲੱਗੀ ਹੋਈ ਹੈ। ਅਸੀਂ ਉਹਦੇ ਕਹਿ ਕੇ ਆਏ ਵੀ ਜੇ ਇਹ ਤੁਸੀਂ ਫੈਸਲਾ ਨਹੀਂ ਕਰਦੇ ਅਸੀਂ ਵਾਹਣ ਦੇ ਵਿੱਚ ਵੜਾਂਗੇ, ਤੁਸੀਂ ਜਿਹੜਾ ਸਾਡੇ 'ਤੇ ਕਾਰਵਾਈ ਕਰਨੀ ਕਰ ਲਿਓ। ਅਸੀਂ ਵਾਹਣ 'ਚ ਵੀ ਵੜਾਂਗੇ, ਗਾਹਾਂ ਵਾਲੀ ਜਿਹੜੀ ਫਸਲ ਆ ਕਣਕ ਵੱਢਣ ਤੋਂ ਲੋਕਾਂ ਨੇ ਵੱਢ ਲਏ ਵਾਹਣ ਵਿਹਲੇ ਹੋਣੇ ਉਦੋਂ, ਝੋਨਾ ਬੀਜਿਆ ਜਾਣਾ ਜਾਂ ਉਦੋਂ ਪਹਿਲਾਂ ਕੋਈ ਪੱਠਿਆਂ ਦੀ ਗੱਲ ਹੋ ਸਕਦੀ ਹੈ। ਅਸੀਂ ਸਾਡੀ ਤੋਂ ਥੋੜ੍ਹੇ ਵਿਹਲੇ ਹੋਏ, ਅਸੀਂ ਵਾਹਣ 'ਤੇ ਕਬਜ਼ਾ ਕਰਾਂਗੇ। ਅਤੇ ਨਾਲ ਜਿਹੜੇ ਇੱਧਰ ਪ੍ਰਧਾਨ ਜੀ ਨੇ ਕਿਹਾ ਵੀ ਇਹਦੇ ਬਾਹਰ ਧਰਨਾ ਵੀ ਚੱਲੂ ਅਤੇ ਜਿੱਥੇ ਆਉਣਗੇ, ਆਮ ਤੌਰ 'ਤੇ ਸਾਡਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੱਦਾ ਆਇਆ ਹੋਇਆ ਸੀਗਾ, ਉਹ ਸਾਰੇ ਪੰਜਾਬ 'ਚ ਤੁਹਾਨੂੰ ਪਤਾ ਚੱਲ ਰਿਹਾ, ਡਾਂਗ ਸੋਟੀ ਵੀ ਚੱਲ ਰਹੇ ਹਾਂ, ਅਸੀਂ ਇਹਦੇ ਬਾਵਜੂਦ ਵਿਰੋਧ ਕਰ ਰਹੇ ਹਾਂ। ਅਤੇ ਠੀਕ ਹੈ, ਫਿਰ ਜੇ ਇਹਨਾਂ ਨੂੰ ਐਡੀ ਵੱਡੀ ਪਾਵਰ 'ਚ ਆਏ ਵੇ ਆ, ਇਹਨੂੰ ਲੱਗਦਾ ਵੀ ਸਾਨੂੰ ਕੋਈ ਕੀ ਕਰ ਦਿਓ, ਤੇ ਅਸੀਂ ਤਾਂ ਜਿੱਤੀ ਖੜ੍ਹੇ ਹਾਂ। ਇਹ ਪਤਾ ਲੱਗੂ ਜਦੋਂ ਪਿੰਡ ਪਿੰਡ ਜਾ ਕੇ ਜਵਾਬ ਦੇਣਾ ਪਿਆ, ਜਿੱਤੇ ਖੜ੍ਹੇ ਹੋ ਕਿ ਚੰਘਿਆੜ ਨਿਕਲਦੀ। ਸਾਡਾ ਵਕੀਲ ਸ਼ਾਮਲ ਹੈ, ਐਸ ਐਸ ਪੀ ਆ, ਉਹਦੇ 'ਚ ਡੀ ਸੀ ਹੈ, ਉਹਦੇ 'ਚ ਐਸ ਡੀ ਐਮ ਹੈ, ਉਹਨਾਂ ਦਾ ਮਹਿਕਮਾ ਹੈ। ਉੱਥੇ ਸਾਡੇ ਵਕੀਲ ਨੇ ਸਾਰਾ ਉਹਦਾ ਇਕੱਲੇ ਇਕੱਲੇ ਦਾ ਉਹ ਦਿਖਾਤਾ ਵੀ ਇਹਦੇ 'ਚ ਜਿਹੜੀ ਗੜਬੜ ਕਿੱਥੇ ਹੋਈ ਹੈ। ਗੜਬੜ ਕੀ ਕੀਤੀ, ਜਿਹੜਾ ਸਾਡੇ ਹੱਕ 'ਚ ਕੋਰਟ ਨੇ ਫੈਸਲਾ ਕੀਤਾ, ਥੱਲੇ ਮਨਮਰਜ਼ੀ ਦੇ ਤਹਿਤ ਹੀ ਪਟਵਾਰੀ ਨੇ ਤੇ ਤਹਿਸੀਲਦਾਰ ਨੇ ਰਲ ਕੇ ਜਿਹੜਾ ਇਹ ਗੁਰਚਰਨ ਸਾਬਕਾ ਸਰਪੰਚ ਹੈ ਉਹਦੇ ਨਾਲ ਕਰਤਾ। ਕੋਰਟ ਨੂੰ ਵੀ ਜਾਂਦੀ ਮੰਨਿਆ ਨਹੀਂ ਜੇ ਕਹਿਣਾ ਹੋਵੇ ਥੱਲੜੇ ਅਧਿਕਾਰੀਆਂ ਨੇ। ਹੁਣ ਬਣਦੀ ਤਾਂ ਇਹ ਸੀ ਗਿਆ ਕਿ ਉਹ ਪਟਵਾਰੀ ਤੇ ਤਹਿਸੀਲਦਾਰ ਵੀ ਅੰਦਰ ਹੁੰਦੇ, ਹੱਕ ਤਾਂ ਜੇ ਕੋਈ ਕਾਨੂੰਨੀ ਗੱਲ ਕਹਿੰਦਾ ਤਾਂ ਬਣਦਾ ਸੀ। ਕਿਸੇ ਨੇ ਉਹ 'ਤੇ ਵਿਭਾਗੀ ਕਾਰਵਾਈ ਨਹੀਂ ਕਰੀ, ਉਹਦਾ ਨੋਟਿਸ ਵੀ ਨਹੀਂ ਲਿਆ ਕਿਸੇ ਨੇ, ਜਦੋਂ ਕਿ ਡੀ ਸੀ ਨੂੰ ਪਤਾ ਹੈ ਤੇ ਐਸ ਐਸ ਪੀ ਨੂੰ ਪਤਾ ਹੈ ਵੀ ਐਡਾ ਨੰਗਾ ਚਿੱਟਾ ਧੱਕਾ ਹੈ। ਸਾਡੇ ਨਾਲ ਉਦੋਂ ਅਸੀਂ ਉਹ ਉਸ ਮੌਕੇ ਵਾਹਣ 'ਤੇ ਕਬਜ਼ਾ ਕਰਕੇ ਝੋਨਾ ਲਾਤਾ ਸੀ ਵੀ ਠੀਕ ਆ, ਜੋ ਤੁਸੀਂ ਕਰਨਾ ਕੋਟਾ ਤੁਹਾਡੇ ਦੇਖ ਲਾਂਗੇ, ਆਡੀ ਜਿਹੜਾ ਕੁਝ ਚੱਲੂ, ਅਸੀਂ ਉਹ 'ਤੇ ਕਬਜ਼ਾ ਕਰ ਲਿਆ ਸੀ, ਝੋਨਾ ਲਾਤਾ ਸੀ। ਜਦੋਂ ਅਸੀਂ ਬੈਠੇ ਹਾਂ ਇਸ ਗੱਲਬਾਤ 'ਚ, ਉੱਦੇ ਸਾਨੂੰ ਕਹਿੰਦੇ ਵੀ ਕੇਰਾਂ ਸਾਨੂੰ ਪੰਤਾਲੀ ਲਾਉਣੀ ਪਊਗੀ ਇਹਦੇ 'ਤੇ, ਸਿਰਫ ਦੋ ਮਹੀਨਿਆਂ ਦਾ ਸਮਾਂ ਦੇ ਦਿਓ। ਅਸੀਂ ਦੋ ਮਹੀਨਿਆਂ 'ਚ ਇਹ ਉੱਧਰਲਾ ਇੰਤਕਾਲ ਤੋੜ ਕੇ ਇੱਧਰਲੇ ਨੌ ਕਰ ਦਿਆਂਗੇ, ਕਿਉਂਕਿ ਇੱਧਰਲੀ ਗੱਲ ਠੀਕ ਹੈ, ਕੋਰਟ ਦਾ ਹੋਇਆ ਫੈਸਲਾ। ਜਾਂਦੀ ਉਹ ਦੋ ਮਹੀਨੇ ਦੇ ਬਾਈ ਸਾਲ ਲੰਘ ਗਿਆ। ਹੁਣ ਵੀ ਜਦੋਂ ਅਸੀਂ ਮਿਲਦੇ ਹਾਂ ਡੀ ਸੀ ਨੂੰ, ਜਾਂਦੀ ਉਹ ਕਿਸੇ ਥਹੁ ਪੱਤਰ ਨਹੀਂ ਲਾਉਂਦੇ। ਉਹ ਤਾਂ ਕਹਿੰਦੇ ਜੀ ਮੈਨੂੰ ਵਿੱਚ ਪਾਰਟੀ ਬਣਾ ਲਿਆ, ਕੋਰਟ ਮੈਨੂੰ ਵਿੱਚ ਘੜੀਸੂਗੀ। ਐਸ ਡੀ ਐਮ ਦੇ ਨਾਂ ਬਾਈ ਨੇਮ, ਨਹੀਂ ਤਾਂ ਕੋਈ ਅਧਿਕਾਰੀ ਆ ਉਹਦੀ ਕੁਰਸੀ ਦੇ ਖਿਲਾਫ ਤਾਂ ਹੋ ਜੇ, ਜਾਂਦੀ ਉਹਦਾ ਬਾਈ ਨੇਮ ਪਾ ਕੇ ਉਸ ਬੰਦੇ ਨੇ ਉਹਦੇ ਖਿਲਾਫ ਰਿਟ ਪਾਤੀ। ਉਹ ਸਾਰੇ ਥਾਵਾਂ ਤੋਂ, ਤਿੰਨਾਂ ਥਾਵਾਂ ਤੋਂ ਜਿਹੜਾ ਇਹਨਾਂ ਦਾ ਮਾਲ ਮਹਿਕਮਾ ਤਾਹਾਂ ਤੇ ਤੁਰਿਆ ਜਾਂਦਾ, ਸਾਰੇ ਥਾਂ ਤੋਂ ਉਹਦੀ ਰਿਟ ਵੀ ਖਾਰਜ ਹੋ ਗਈ। ਇਹਦੇ ਬਾਵਜੂਦ ਉਹ ਇਹਦਾ ਨਾਂ ਚੜਾਉਣ ਨੂੰ ਤਿਆਰ ਨਹੀਂ ਹੈਗੇ। ਜਦੋਂ ਅਸੀਂ ਇਸ ਮਸਲੇ ਤੇ ਮੀਤ ਹੇਅਰ ਸਾਹਿਬ ਨੂੰ ਮਿਲਣਾ ਸੀਗਾ, ਇੱਥੇ ਧਰਨਾ ਵੀ ਸੀ ਉਹਨਾਂ ਦੇ ਬਾਹਰ 'ਚ, ਜਿਹੜੇ ਸਾਰੇ ਸਾਰਿਆਂ ਦੇ ਦਿੱਤਾ ਹੋਇਆ ਸੀਗਾ
ਦੋ ਦੋ ਚੇਤਾਵਨੀ ਪੱਤਰ ਦੇਣ ਵਾਸਤੇ, ਚੇਤਾਵਨੀ ਪੱਤਰ ਦੇਣ ਵਾਸਤੇ ਲਾਇਆ ਧਰਨਾ।
ਹੈਂ ਚੇਤਾਵਨੀ ਪੱਤਰ ਦੇਣ ਵਾਸਤੇ, ਜਿਹੜਾ ਉਹਨਾਂ ਨੇ ਕਣਕ ਵਾਲਾ ਜਿਹਨੂੰ ਉਹ ਕਰਤਾ ਸੀਗਾ ਵੀ ਮੰਡੀਆਂ ਖਤਮ ਕਰਨ ਵਾਲਾ। ਉਦੋਂ ਹੀ ਉਹ ਉਹਨਾਂ ਨੇ ਲੋੜ ਸਮਝੀ ਵੀ ਦਰ ਦਰ ਜਾਣਾ, ਤੇਰੇ ਬਾਹਰ ਕੇ ਲੋਕ ਇਕੱਠੇ ਹੋ ਕੇ ਆਏ ਬੈਠੇ ਹੈ, ਵੀ ਉਹਨਾਂ ਦੀ ਸੁਣੋ। ਅਸੀਂ ਮਸਲਾ ਜਿਹਾ ਹੈ ਗੰਭੀਰ ਸਾਨੂੰ ਲੱਗਦਾ, ਸਾਨੂੰ ਲੱਗਦਾ ਵੀ ਯਾਰ ਕੋਈ ਨਹੀਂ ਉਹ ਆਇਆ, ਜਿੱਥੇ ਉਹ ਹੈਗਾ ਅਸੀਂ ਮਿਲ ਲਾਂਗੇ। ਸੰਪਰਕ ਕੀਤਾ, ਸਾਨੂੰ ਕਹਿੰਦੇ ਮਹਿਲ ਕਲਾਂ ਆ ਜਾਓ। ਅਸੀਂ ਇੱਥੋਂ ਤੁਰ ਪਏ। ਜਾਂਦੀ ਮਹਿਲ ਕਲਾਂ ਜਾਂਦਿਆਂ ਨੂੰ ਕਹਿੰਦੇ ਉਹ ਤਾਂ ਪਿੰਡਾਂ 'ਚ ਗੇੜਾ ਦੇਣ ਗਿਆ, ਜਿੱਥੇ ਉਹ ਮਿਲੂਗਾ ਤੁਸੀਂ ਗੱਲ ਕਰ ਲਓ। ਅਸੀਂ ਕਿਹਾ ਵੀ ਐਂ ਥੋੜ੍ਹੀ ਪਿੰਡਾਂ 'ਚ ਤੁਰੇ ਫਿਰਾਂਗੇ।
ਮੁੜ ਕੇ ਜਦੋਂ ਲੱਗਿਆ ਵੀ ਇਹ ਕੋਈ ਨਾ ਕੋਈ ਕਾਰਵਾਈ ਕਰਨਗੇ, ਸਾਨੂੰ ਉਹਨਾਂ ਦਾ ਹੀ ਸੁਨੇਹਾ ਆਉਂਦਾ ਵੀ ਤੜਕੇ ਤੁਸੀਂ ਸਹੀ ਅੱਠ ਵਜੇ ਆ ਜਾਓ। ਅਸੀਂ ਕਿ ਵੀ ਦੇਖੋ ਜੇ ਲੇਟ ਹੋ ਸਕਦਾ ਕੁਛ, ਨੌ ਵਜੇ ਦਾ ਤੈਅ ਹੋ ਗਿਆ, ਅਸੀਂ ਪੌਣੇ ਨੌ ਦੀ ਕੋਠੀ ਜਾਣੀ ਪੰਦਰਾਂ ਦਿਨ ਅਸੀਂ ਹੋਰ ਦਿੱਤਾ। ਜਦੋਂ ਅਸੀਂ ਪੰਦਰਾਂ ਦਿਨ ਬਾਅਦ ਤੋਂ ਬਾਅਦ ਆ ਗਏ, ਉਹਦੇ ਬਾਹਰ 'ਚ ਬੈਠਾਂਗੇ। ਜੇ ਸਾਨੂੰ ਕਹੇ ਕੋਈ ਵੀ ਤੁਸੀਂ ਭਾਈ ਬਾਹਰ 'ਚ ਕਿਉਂ ਬੈਠੇ ਹੋ? ਕਿਉਂਕਿ ਜਦੋਂ ਬੈਠੇ ਸੀਗੇ ਉਦੋਂ ਤੁਰ ਤੱਕ ਫੋਨ ਆਉਂਦੇ ਸੀਗੇ ਇਹਨਾਂ ਦੇ ਵੀ ਤੁਸੀਂ ਉਹਦੇ ਮੰਤਰੀ।
ਮਤਲਬ ਤੁਹਾਡੇ ਤੁਸੀਂ ਘਿਰਾਓ ਦੇ ਸੱਦੇ ਨੂੰ ਅੱਜ ਤੋਂ ਪੰਦਰਾਂ ਦਿਨ ਬਾਅਦ ਅਮਲ 'ਚ ਲਿਆਉਂਗੇ?
ਹਾਂਜੀ ਹਾਂ ਜੀ, ਪੰਜ ਤਰੀਕ ਲਿਖੀ ਕਹੀ ਵੀ ਹੈ,
ਪੰਜ ਮਈ।
ਪੰਜ ਮਈ।
ਪੰਜ ਮਈ ਹੈ,
ਦੇਖੋ ਇਹ
ਸਾਡਾ ਤਾਂ
ਧਰਨਾ ਸ਼ੁਰੂ ਹੋਊਗਾ। ਘਰੋਂ ਚੀਜ਼ ਕੁਛ ਹੋਰ ਹੁੰਦੀ ਹੈ, ਅਸੀਂ ਧਰਨਾ ਸ਼ੁਰੂ ਕਰਾਂਗੇ।
ਧਰਨਾ।
ਦੇਖੋ ਇਹ ਐਡੀ ਵੱਡੀ ਧੱਕੇਸ਼ਾਹੀ ਆ ਵੀ ਉਸ ਪਰਿਵਾਰ ਦੀ ਜ਼ਮੀਨ ਸੋਲਾਂ ਵਿੱਘੇ ਜ਼ਮੀਨ ਉਹ ਲੈ ਗਏ, ਨੌ ਵਿੱਘੇ ਦੂਜੀ ਲੈ ਗਏ, ਘਰ ਦੀ ਕੁਰਕੀ ਲਿਆ ਕੇ ਘਰ ਦਾ ਸਮਾਨ ਵੀ ਕੱਢ ਕੇ ਬਾਹਰ ਛੱਡਤਾ ਸੀਗਾ। ਸਾਰੇ ਪਿੰਡ ਨੇ ਇਕੱਠੇ ਹੋ ਕੇ ਜਾਣੀ ਘਰ 'ਤੇ ਦੁਬਾਰੇ ਕਬਜ਼ਾ ਕੀਤਾ ਹੈਗਾ। ਜਾਣੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਦੇ ਵਿੱਚ ਗੁਰਚਰਨ ਸਿੰਘ ਬਹਿੰਦਾ ਰੋਜ਼ ਆ ਕੇ। ਅਸੀਂ ਇਸ ਮਸਲੇ ਦੇ ਵਿੱਚ ਐਮ ਐਲ ਏ ਨਰਿੰਦਰ ਕੌਰ ਭਰਾਜ ਨੂੰ ਮਿਲਿਆ, ਅਸੀਂ ਜਿਹੜਾ ਮੰਤਰੀ ਹੈਗਾ ਅਮਨ ਅਰੋੜਾ ਸਾਹਿਬ ਉਹਨਾਂ ਨੂੰ ਮਿਲਿਆ, ਇਹਨਾਂ ਨੂੰ ਮਿਲਿਆ। ਜਾਣੀ ਸਰਕਾਰ ਵਾਲੇ ਪਾਸਿਓਂ ਕੁਝ ਜਮਾਂ ਨੰਗੀ ਚਿੱਟੀ ਧੱਕੇਸ਼ਾਹੀ ਆ। ਜਾਣੀ ਇੱਕ ਟਰਾਂਸਫਾਰਮ ਜਿਹੜਾ ਪ੍ਰਧਾਨ ਜੀ ਨੇ ਦੱਸਿਆ, ਟਰਾਂਸਫਾਰਮ ਪੰਤਾਲੀ ਲੱਗੀ ਚ ਲਾ ਲਿਆ, ਉਹ ਟਰਾਂਸਫਾਰਮ ਅਜੇ ਤੱਕ ਰੱਖ ਰੱਖਿਆ ਨਹੀਂ ਗਿਆ ਹੈਗਾ। ਇਸ ਕਰਕੇ ਇਹ ਆ ਵੀ ਲਗਾਤਾਰ ਮਤਲਬ ਮੀਟਿੰਗਾਂ ਕਰਨ ਐਸ ਐਸ ਪੀ ਸਾਹਿਬ, ਡੀ ਸੀ ਸਾਹਿਬ ਲਗਾਤਾਰ ਸਾਡੇ ਨਾਲ ਬਹਿ ਕੇ ਵੀ ਜਮਾਂ ਜਾਇਜ਼ ਮਸਲਾ ਜੀ, ਤੁਹਾਡਾ ਸਹੀ ਮਸਲਾ ਜੀ, ਸਾਨੂੰ ਇੰਨੇ ਦਿਨ ਦੇ ਦਿਓ। ਜਾਣੀ ਬਹੁਤ ਵੱਡੀ ਧੱਕੇਸ਼ਾਹੀ ਹੈ ਜਿਹੜੀ, ਇਸ ਕਰਕੇ ਅਸੀਂ ਮਜਬੂਰੀ ਬਸ ਜਾਣੀ ਅੱਜ ਅਸੀਂ ਮਜਬੂਰੀ ਬਸ ਜਿਹੜਾ ਸਾਨੂੰ ਇਹ ਪ੍ਰੋਗਰਾਮ ਨੇ ਕਰਨੇ ਪੈਣਗੇ। ਇਦੂ ਗਾਹਾਂ ਵਾਲੀ ਗੱਲ ਹੈ ਜਿਹੜੀ, ਉਧਰ ਸਾਡਾ ਕਿਸਾਨ ਸ਼ਹੀਦ ਹੋਇਆ ਹੋਇਆ ਕਲਹਿਰੇ 'ਚ, ਸੰਗਤਪੁਰ ਪਿੰਡ ਦਾ। ਗਿਆਰਾਂ ਤਰੀਕ ਬਾਰਾਂ ਤਰੀਕ ਤੋਂ ਡੈੱਡ ਬੋਡੀ ਲਗਾਤਾਰ ਹਸਪਤਾਲ ਦੇ ਵਿੱਚ ਡੈੱਡ ਬੋਡੀ ਪਈ ਹੈਗੀ ਉਦੋਂ ਜਾਣੀ ਮਜ਼ਾਕ ਕਰਦੇ ਹੈਗੇ ਨੇ। ਅਸੀਂ ਪਹਿਲਾਂ ਚੋਣ ਜਾਬਤੇ ਦੇ ਵਿੱਚ ਅੱਠ ਲੱਖ ਰੁਪਈਆ ਜਿਹੜਾ ਉਹਦਾ ਸਾਡਾ ਪਹਿਲਾਂ ਕਿਸਾਨ ਸ਼ਹੀਦ ਹੋਇਆ ਸੀਗਾ ਉਹਦਾ ਲਿਆ ਹੈਗਾ, ਹੁਣ ਜਾਣੀ ਦਸ ਲੱਖ ਰੁਪਈਆ, ਅੱਠ ਦਾ ਚੱਕ ਲਿਆ, ਦੋ ਨਗਦ ਲਿਆ ਸੀਗਾ ਉਦੋਂ। ਜਾਣੀ ਇਸ ਕਰਕੇ ਲਗਾਤਾਰ ਸਰਕਾਰ ਆ ਜਿਹੜੀ, ਅਸੀਂ ਮੁੱਖ ਤੌਰ 'ਤੇ ਜਿਵੇਂ ਪ੍ਰਧਾਨ ਜੀ ਨੇ ਕਿਹਾ, ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹੈਗੇ ਆ, ਖਾਮ ਖਾ ਸਰਕਾਰ ਆਪਦੇ ਵਾਲੇ ਪਾਸੇ ਜਾਂ ਵੀ ਸਿੱਧੇ ਸਿੱਧੇ ਡੀ ਐਸ ਪੀ ਜਿਵੇਂ ਮਲੇਰਕੋਟਲੇ 'ਚ ਸਿੱਧੀਆਂ ਗਾਲਾਂ ਕੱਢੀਆਂ ਜਾ ਰਹੀਆਂ ਹੈਗੀਆਂ। ਇਸ ਕਰਕੇ ਇਸ ਰੋਸ ਦੇ ਵਜੋਂ ਅੱਜ ਅਸੀਂ ਕਰ ਰਹੇ ਹੈਗੇ ਆ। ਇਹ ਇਹ ਪੰਜ ਤਰੀਕ ਨੂੰ ਮਤਲਬ ਅਸੀਂ ਇੱਥੇ ਪੱਕੇ ਤੌਰ 'ਤੇ ਮੋਰਚਾ ਲਗਾਵਾਂਗੇ।
ਜਿਹੜਾ ਇਹ ਤੁਸੀਂ ਧਰਨਾ ਲਾ ਰਹੇ ਹੋ, ਜਿਹੜਾ ਧਰਨਾ ਲਾ ਰਹੇ ਹੋ ਤੁਸੀਂ, ਇਹ ਮੀਤ ਹੇਅਰ ਦੀ ਕੋਠੀ ਤੇ ਲਾ ਰਹੇ ਹੋ, ਜਦੋਂ ਕਿ ਜਿਹੜਾ ਤੁਸੀਂ ਦੱਸ ਰਹੇ ਹੋ ਧੂਰੀ ਹਲਕੇ 'ਚ ਪੈਂਦਾ, ਇਹ ਮੁੱਖ ਮੰਤਰੀ ਦੇ ਹਲਕੇ 'ਚ ਪੈਂਦਾ ਇਹ, ਵੀ ਉਹਨੂੰ ਇੱਧਰ ਕਿਉਂ ਡਿਵਰਟ ਕੀਤਾ ਹੈ ਉੱਧਰ ਦੀ ਜਗ੍ਹਾ?
ਹੁਣ ਹਲਕਾ ਕਿਹਦਾ ਹੈ? ਹੁਣ ਹਲਕਾ ਮੀਤ ਹੇਅਰ ਦਾ।
ਮੀਤ ਹੇਅਰ।
ਇਲੈਕਸ਼ਨ ਪੀਰੀਅਡ ਦੇ ਵਿੱਚ ਹੁਣ ਜਿਹੜਾ ਲੋਕਾਂ ਦੇ ਵਿੱਚ ਹੁਣ ਆਪਣੀਆਂ ਵੋਟਾਂ ਮੰਗਣ ਜਾ ਰਿਹਾ ਫੌਰੀ ਤੌਰ ਤੇ, ਹੁਣ ਉਸ ਨੂੰ ਸਵਾਲ ਕਰਾਂਗੇ ਨਾ। ਹੁਣ ਤਾਂ ਉਹ ਕਹਿੰਦਾ ਵੀ ਮੈਂ ਲੋਕਾਂ ਨਾਲ ਮੈਂ ਪਹਿਲਾਂ ਵਾਅਦੇ ਕੀਤੇ ਨੇ, ਉਹਨੇ ਪੂਰੇ ਕੀਤੇ ਨੇ ਕਿ ਨਹੀਂ? ਜਿਹੜੇ ਹੁਣ ਕਰ ਰਿਹਾ, ਤੂੰ ਅੱਗੇ ਕੀ ਕਰੇਗਾ? ਜਿਹੜਾ ਤੇਰਾ ਪੰਦਰਾਂ ਦਿਨਾਂ ਦਾ ਕੀਤਾ ਹੋਇਆ ਵਾਅਦਾ, ਉਹਦਾ ਕੀ ਬਣ ਗਿਆ? ਜਿਹੜਾ ਸਾਡੇ ਨਾਲ ਕੱਲ੍ਹ ਗੱਲ ਕਰਕੇ ਤੂੰ ਅੱਜ ਮੁੱਕਰ ਰਿਹਾ, ਤੂੰ ਗਾਹਾਂ ਫਿਰ ਕੀ ਲੋਕਾਂ 'ਤੇ ਵਿਸ਼ਵਾਸ ਹੈ ਵੀ ਤੂੰ ਲੋਕਾਂ ਨਾਲ ਵਾਅਦੇ ਕਰਕੇ ਪੂਰੇ ਉਤਰੇਗਾ ਕਿ ਨਹੀਂ ਉਤਰੇਗਾ?
ਕਿਉਂਕਿ ਅੱਜ ਜਿਹੜਾ ਕੈਂਡੀਡੇਟ ਹੈ, ਠੀਕ ਹੈ, ਇਹ ਭਗਵੰਤ ਮਾਨ ਤਾਂ ਕੋਈ ਜ਼ਿੰਮੇਵਾਰੀ ਚੋਂ ਨਿਕਲਦਾ ਨਹੀਂ। ਜਦੋਂ ਮੀਤ ਹੇਅਰ ਨੂੰ ਸਵਾਲ ਕਰਾਂਗੇ, ਪਾਰਟੀ ਪ੍ਰਧਾਨ ਹੈ ਉਹ, ਜਿੱਥੇ ਮੁੱਖ ਮੰਤਰੀ ਮੁੱਖ ਮੰਤਰੀ ਹੈ, ਪਾਰਟੀ ਪ੍ਰਧਾਨ 'ਤੇ ਕਿਹੜਾ ਅਸਰ ਨਹੀਂ ਪਊ ਇਹ ਗੱਲ ਦਾ, ਚਾਹੇ ਉਹ ਠੀਕ ਹੈ ਉਹਦਾ ਹਲਕਾ ਹੈਗਾ, ਇਹ ਇਹ ਨਹੀਂ ਵੀ ਉਹਦਾ ਹਲਕਾ ਹੈਗਾ, ਹੁਣ ਉਹਦੇ ਹਲਕੇ ਦੀ ਤੋਂ ਬਾਅਦ ਉਹਦੀ ਕਿਸੇ ਵੀ ਜਿਹੜੀ ਲਿੰਕ ਉਹਦੇ ਜੁੜੇ ਹੋਏ ਨੇ ਉਹ 'ਤੇ ਅਸਰ ਪਊਗਾ, ਉਹਦਾ ਸਿਆਸੀ ਤੌਰ 'ਤੇ ਉਹਨਾਂ ਦੀ ਪਾਰਟੀ 'ਤੇ ਅਸਰ ਪਊਗਾ। ਸਾਡਾ ਅਸੀਂ ਇਹ ਨਹੀਂ ਚਾਹੁੰਦੇ, ਸਾਡਾ ਸਾਡੀ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ। ਆਪ ਤਾਂ ਹੁਣ ਸਾਡੇ ਅੜਿੱਕੇ ਖਤਮ ਮੱਲੋ ਮੱਲੀ ਚੜ੍ਹ ਰਹੀ ਹੈ, ਜਿਹੜੀਆਂ ਛੋਟੀਆਂ ਛੋਟੀਆਂ ਮਸਲੇ ਵੀ ਸਾਡੇ ਹੱਲ ਨਹੀਂ ਕਰ ਰਹੇ। ਤੁਸੀਂ ਤਾਂ ਲੋਕਾਂ ਦੇ ਵਿੱਚ ਕਹਿੰਦੇ ਸੀ ਸਾਡੀ ਸਰਕਾਰ ਪਿੰਡਾਂ 'ਚ ਚੱਲੂਗੀ, ਤੁਸੀਂ ਪਿੰਡਾਂ ਦੇ ਵਿੱਚ ਐਡੀ ਵੱਡੀ ਧੱਕੇਸ਼ਾਹੀ ਤੁਹਾਡੀ ਸ਼ਰੇਆਮ ਹੋ ਰਹੀ ਹੈ, ਸ਼ਰੇਆਮ ਕੋਰਟਾਂ ਦੇ ਵਿੱਚ ਕਹਿ ਰਹੇ ਨੇ ਸਾਡੇ ਲੋਕ, ਸਾਡਾ ਸਾਰਾ ਪ੍ਰਸ਼ਾਸਨ ਬਿਊਰੋਕ੍ਰੇਸੀ ਮੰਨੀ ਜਾਂਦੀ ਹੈ ਵੀ ਹਾਂ ਯਾਰ ਤੁਹਾਡੀ ਗੱਲ ਜਾਇਜ਼ ਹੈ। ਜਦੋਂ ਜਾਇਜ਼ ਗੱਲ ਨੂੰ ਤੁਸੀਂ ਫਿਰ ਇਸ ਤਰ੍ਹਾਂ ਨਜਾਇਜ਼ ਠਹਿਰਾ ਰਹੇ ਹੋ, ਤੁਹਾਡੇ ਦਫ਼ਤਰ 'ਚ ਜਾ ਕੇ ਬਹਿੰਦਾ ਉਹ ਜਿਹੜਾ ਸ਼ਰੇਆਮ ਗੁੰਡਾਗਰਦੀ ਕਰਕੇ ਲੋਕਾਂ ਦੀਆਂ ਜ਼ਮੀਨਾਂ ਨੱਪਦਾ, ਅਤੇ ਉਹ ਉਹਨੂੰ ਕੰਮ ਅੰਦਰ ਕਾਹਤੋਂ ਨਹੀਂ ਕਰਦੇ ਤੁਸੀਂ ਫੜ ਕੇ?
ਉਹ ਮੁੱਖ ਮੰਤਰੀ ਦੇ ਦਫ਼ਤਰ 'ਚ ਬੈਠਦਾ ਗੁਰਚਰਨ ਸਿੰਘ।
ਬਿਲਕੁਲ।
ਹਾਂ ਜੀ ਹਾਂ ਜੀ, ਉਹਨਾਂ ਦੀ ਚੋਣ ਦਫ਼ਤਰਾਂ 'ਚ ਜਾ ਕੇ ਬੈਠਦੇ ਨੇ ਉਹ।
ਇਹਦਾ ਇੱਕ ਪੱਖ ਤਾਂ ਉਗਰਾਹਾਂ ਸਾਹਿਬ ਇਹ ਆ ਕਿ ਰਕਬਾ ਦਾ ਵਾਪਸ ਦਿੱਤਾ ਜਾਵੇ ਗੁਰਚਰਨ ਸਿੰਘ ਦਾ, ਸੋਲਾਂ ਵਿੱਘੇ ਤੇ ਨੌ ਵਿੱਘੇ ਦੇ ਉੱਤੇ ਕਬਜ਼ਾ ਹੋਵੇ। ਦੂਜਾ ਪੱਖ ਇਹ ਆ ਵੀ ਕਿ ਇਹਦੇ ਚ ਮਾਲ ਮਹਿਕਮੇ ਦੇ ਪਟਵਾਰੀ ਵੀ ਕਸੂਰਵਾਰ ਨੇ, ਉਹਨਾਂ ਦੇ ਪ੍ਰਤੀ ਤੁਹਾਡੀ ਕੀ ਮੰਗ ਹੈ?
ਦੇਖੋ, ਜਿਹੜੀ ਅਸੀਂ ਉਹ ਪਹਿਲਾਂ ਕਹਿ ਚੁੱਕੇ ਹਾਂ ਵੀ ਜਿਹੜਾ ਇਸ ਮੈਚ ਕੁਤਾਹੀ ਹੋਈ ਹੈ ਤੇ ਕਿਤੇ ਵੀ ਕੁਤਾਹੀ ਹੋਈ ਹੈ, ਕਿਸੇ ਤੋਂ ਵੀ ਕੁਤਾਹੀ ਹੋਈ ਹੈ, ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਸੀਂ ਕਹਿ ਰਹੇ ਹੋ ਵੀ ਆ ਇਸ ਪੀਰੀਅਡ ਦੇ ਵਿੱਚ ਜਦੋਂ ਕਿ ਉਹ ਕਰ ਨਹੀਂ ਸਕਦਾ ਕੋਰਟ ਦੇ ਹਦਾਇਤਾਂ ਮੁਤਾਬਕ, ਉਹਨਾਂ ਨੇ ਕਿਉਂ ਕੀਤਾ? ਤਾਂ ਕਿ ਉਲੰਘਣਾ ਕੀਤੀ ਹੈ। ਹੁਣ ਦੱਸੋ, ਇੱਕ ਦਫਾ ਪੰਤਾਲੀ ਲੱਗੀ ਹੋਈ ਹੈ, ਪੰਤਾਲੀ ਦੇ ਵਿੱਚ ਉਹ 'ਤੇ ਕੋਈ ਹਿਲਜੁਲ ਨਹੀਂ ਹੋਣੀ ਚਾਹੀਦੀ ਉੱਥੇ। ਉਹ ਤੇ ਪੰਤਾਲੀ ਦੇ ਵਿੱਚ ਟਰਾਂਸਫਾਰਮਰ ਲਾ ਲਿਆ ਉਸ ਗੁਰਚਰਨ ਸਿੰਘ ਦੇ ਬੰਦਿਆਂ ਨੇ ਲਾਇਆ, ਗੁਰਚਰਨ ਸਿੰਘ ਨੇ ਆਪ ਲਾਇਆ, ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕੀਤੀ? ਜਿਹੜੀਆਂ ਕੁਤਾਹੀਆਂ ਹੋ ਰਹੀਆਂ ਨੇ, ਤੁਸੀਂ ਕੀ ਸਮ ਤੁਸੀਂ ਕਹਿੰਦੇ ਅਸੀਂ ਬਹੁਤ ਵਧੀਆ ਪ੍ਰਬੰਧ ਦੇ ਰਹੇ ਹਾਂ ਜੀ, ਇਹ ਪਹਿਲਾਂ ਵਾਂਗੂ ਨਹੀਂ, ਇੱਥੇ ਰਿਸ਼ਵਤਖੋਰੀ ਬੰਦ ਕੀਤੀ ਹੋਈ ਹੈ, ਇੱਥੇ ਪ੍ਰਸ਼ਾਸਨ ਤਾਂ ਜੀ ਸਰਕਾਰ ਤਾਂ ਬਹੁਤ ਸਿੰਸੀਅਰ ਹੈ, ਲੋਕਾਂ ਦੇ ਆਮ ਲੋਕਾਂ ਦੇ ਮਸਲੇ ਸੁਣ ਗੱਲਾਂ ਸੁਣਦੀ ਹੈ। ਤੁਸੀਂ ਆਹ ਕੀ ਕਰ ਰਹੇ ਹੋ? ਸ਼ਰੇਆਮ ਧੱਕੇਸ਼ਾਹੀ।
ਮੁੱਕਦੀ ਗੱਲ।
ਨਾਲੇ ਤੁਹਾਨੂੰ।